ਬਾਰਡਰ ਤੇ ਖੜੇ ਇਹ ਬਾਬੇ ਕਰ ਗਏ ਕਮਾਲ ਤੇ ਸੁਣਾ ਗਏ ਅਜਿਹੀਆਂ ਗੱਲਾਂ, ਸੁਣ ਕੇ ਹੋ ਜਾਓਗੇ ਹੈਰਾਨ। ਜਿੱਥੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਸਰਹੱਦਾਂ ਤੇ ਖੜਾ ਹੈ ਤੇ ਸਰਕਾਰਾਂ ਦੂਸਰੇ ਪਾਸਿਓਂ ਤਸ਼ੱਦਦ ਢਾਉਣ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡ ਰਹੀਆਂ, ਤਾਂ ਪਰ ਕਿਸਾਨ ਆਪਣਾ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ। ਤਾਂ ਕਿਸਾਨਾਂ ਦਾ ਜਿਹੜਾ ਕਹਿਣਾ ਹੈ, ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਇਹ ਦੋਨੇ ਬਾਬੇ ਅਜਿਹੀਆਂ ਗੱਲਾਂ ਕਰ ਗਏ, ਸੁਣ ਕੇ ਕੰਨ ਖੜੇ ਹੋ ਜਾਣਗੇ ਤੇ ਗੱਲਾਂ ਵਾਜਬ ਗੱਲਾਂ ਨੇ ਤੇ ਜਿਹੜੀਆਂ ਮੰਗਾਂ ਨੇ ਉਹ ਜਾਇਜ਼ ਮੰਗਾਂ ਨੇ। ਕੀ ਸਮਝਾਉਂਦਾ ਇਹ ਕਿਸਾਨ ਬਾਬੇ, ਉਹ ਵੀ ਸੁਣ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸ਼ੇਅਰ ਕਰਿਓ। ਤੇ ਆਹ ਸੁਣੋ ਤੁਸੀਂ ਬਾਬਿਆਂ ਨੇ ਕੀ ਕੁਝ ਕਹਿ ਦਿੱਤਾ ਸਰਕਾਰ ਤੇ ਤੱਤੇ ਹੋ ਕੇ।
ਸਾਨੂੰ ਆਏ ਆ, ਕੋਈ ਸਾਡੇ ਕੋਲ ਹਥਿਆਰ ਆ, ਕੋਈ ਤੋਪਾਂ ਵਾ? ਅਸੀਂ ਕਿਸਾਨ ਆ, ਅੰਨਦਾਤਾ ਵਾਂ ਤੇ ਇਹਨਾਂ ਗਾੜਲੇ ਪਾਸੇ ਤਾਰ ਲਾਈ ਆ, ਫੋਰਸ ਲਾਈ ਆ। ਇਹਨੇ ਕਿਹੋ ਜਿਹੇ ਕੰਮ ਕੀਤੇ? 2 ਦਿਨ ਸਾਡੇ ਤੇ ਇਹਨਾਂ ਨੇ ਗੋਲੇ ਦਾਗੇ ਆ, ਹਜ਼ਾਰਾਂ ਕਿਸਾਨ ਇਹਨਾਂ ਨੇ ਫੱਟੜ ਕਰ ਦਿੱਤਾ ਵਾ। ਇਹ ਜਿਹੜੀ ਇਹ ਸਰਕਾਰ ਆ, ਇਹੋ ਜਿਹੇ ਕੰਮ ਕਰਦੀ ਆ ਸਰਕਾਰਾਂ? ਕੰਧਾਂ ਕਰ ਘੱਤੀਆਂ ਵਾ। ਸਾਨੂੰ ਨਾ ਦਿੱਲੀ ਨਾ ਹਰਿਆਣੇ 'ਚ ਵੜਨ ਦਾ ਆਰਡਰ ਆ। ਇਹੋ ਜਿਹੇ ਕੰਮ ਕਰਦੀ ਸਰਕਾਰ।
ਮਹੀਨੇ ਲੜਨੇ ਪੈਂਦੇ ਆ, 7 ਮਹੀਨੇ ਲੜਨੇ ਪੈਂਦੇ ਆ, ਜਿੰਨਾ ਚਿਰ ਇਹ ਸਾਡੀਆਂ ਮੰਗਾਂ ਨਹੀਂ ਮੰਨਦਾ, ਭਾਵ ਐਮਐਸਪੀ ਦੀ ਗਰੰਟੀ। ਅੱਗੇ ਸਾਨੂੰ ਇਹਨੇ ਆਪਦੇ ਵਿੱਚ ਭੋਚਲ ਪੈ ਗਿਆ, ਸਾਡੇ ਨਾਲ ਵਾਅਦਾ ਕਰਕੇ ਤੇ ਵਾਅਦੇ ਖਿਲਾਫੀ ਕੀਤੀ ਆ। ਪਰ ਜਿੰਨਾ ਚਿਰ ਹੁਣ ਸਾਡੀਆਂ ਮੰਗਾਂ ਨਹੀਂ ਮੰਨਦਾ, ਪਰ ਓਨਾ ਚਿਰ ਅਸੀਂ ਬਾਰਡਰ ਤੋਂ ਭਾਵੇਂ ਸਾਨੂੰ ਇੱਥੇ ਬਹਿਣਾ ਪਵੇ, ਅਸੀਂ ਕੋਈ ਹੱਲਾ ਗੁੱਲਾ ਕਰਕੇ ਅੱਗੇ ਨਹੀਂ ਲੰਘਣਾ। ਜਿੰਨਾ ਅਸੀਂ ਸ਼ਾਂਤਮਈ ਢੰਗ ਦੇ ਨਾਲ, ਕੋਈ ਅਸੀਂ ਹੱਲਾ ਗੁੱਲਾ ਕਰਨ ਵਾਲੇ ਕਿਸਾਨ ਨਹੀਂ, ਅਸੀਂ ਰਿਜ਼ਕ ਪੈਦਾ ਕਰਨ ਵਾਲੇ ਆ, ਦੇਸ਼ ਦਾ ਅੰਨ ਭਰਨ, ਢਿੱਡ ਭਰਨ ਵਾਲੇ ਕਿਸਾਨ ਆ। ਇਸ ਕਰਕੇ ਅਸੀਂ ਕਿਸੇ ਸਰਕਾਰ ਨਾਲ ਹੱਲਾ ਗੁੱਲਾ ਕਰਨ ਵਾਸਤੇ ਨਹੀਂ ਆਏ, ਪਰ ਇਹੀ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਜਿੰਨਾ ਚਿਰ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨੋਗੇ, ਓਨਾ ਚਿਰ ਅਸੀਂ ਵਾਪਸ, ਭਾਵੇਂ ਸਾਨੂੰ ਇੱਥੇ ਬਹਿਣਾ ਪਵੇ, ਭਾਵੇਂ ਸਾਨੂੰ ਦਿੱਲੀ ਜਾਣਾ ਪਵੇ ਤੇ ਭਾਵੇਂ ਹਰਿਆਣੇ ਦੇ ਇਸ ਬਾਰਡਰ ਤੇ ਖਨੌਰੀ ਤੇ ਬਹਿਣਾ ਪਵੇ, ਓਨਾ ਚਿਰ ਅਸੀਂ ਵਾਪਸ ਕਦੇ ਨਹੀਂ ਜਾਵਾਂਗੇ।
ਕਿਸੇ ਸੁਣਿਆ ਤੁਸੀਂ, ਕਿਸਾਨਾਂ ਬਾਬਿਆਂ ਦਾ ਕਹਿਣਾ ਹੈ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਹਾਂ, ਅਸੀਂ ਕੋਈ ਹੱਲਾ ਗੁੱਲਾ ਕਰਨ ਵਾਲੇ ਕਿਸਾਨ ਨਹੀਂ, ਅਸੀਂ ਅੰਨਦਾਤਾ ਹਾਂ, ਜਿੰਨਾ ਪੂਰੇ ਵਿਸ਼ਵ ਨੂੰ ਅੰਨ ਦੇਣਾ ਉਗਾ ਕੇ ਅਸੀਂ ਉਹ ਆ, ਸਾਡੀ ਕਦਰ ਕਰ ਲਓ। ਅਸੀਂ ਦਿੱਲੀ ਜਾ ਕੇ ਆਪਣੀਆਂ ਮੰਗਾਂ ਸਰਕਾਰ ਦੇ ਅੱਗੇ ਰੱਖਣੀਆਂ ਨੇ ਤੇ ਉਹ ਮਨਵਾ ਕੇ ਵਾਪਸ ਆਵਾਂਗੇ। ਜਿੰਨਾ ਚਿਰ ਸਰਕਾਰ ਮੰਗਾਂ ਨਹੀਂ ਮੰਨਦੀ, ਓਨਾ ਚਿਰ ਅਸੀਂ ਪਿੱਛੇ ਨਹੀਂ ਹਟਦੇ, ਚਾਹੇ ਸਾਨੂੰ ਸਾਲਾਂ 2 ਸਾਲਾਂ ਇੱਥੇ ਬੈਠਣਾ ਮਨਜ਼ੂਰ ਆ, ਪਰ ਅਸੀਂ ਆਪਣੀਆਂ ਮੰਗਾਂ ਮਨਵਾ ਕੇ ਵਾਪਸ ਜਾਵਾਂਗੇ। ਇਹਨਾਂ ਕਿਸਾਨਾਂ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।